ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ ਜੀ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਇਹ ਆਪਾਂ ਧੋ ਰਹੇ ਸੀਗੇ ਜੀ ਕੱਪੜੇ। ਅੱਜ ਆਪਾਂ ਲਾ ਲਿਆ ਸੀ ਧੋਬੀ ਘਾਟ। ਬਹੁਤ ਕੱਪੜੇ ਇਕੱਠੇ ਕਰ ਲਏ ਜੀ ਅੱਜ ਆਪਾਂ। ਮੋਟੇ ਜਿਹੇ ਕੱਪੜੇ ਧੋਣ ਲੱਗ ਗਈ ਸੀ ਜੀ ਅੱਜ ਮੈਂ। ਜਿਹੜੇ ਜ਼ਿਆਦਾ ਮੋਟੇ ਨੇ, ਹੁਣ ਨਹੀਂ ਪੈਂਦੇ, ਉਹਨਾਂ ਨੂੰ ਧੋ ਕੇ ਰੱਖ ਦਾਂਗੇ। ਫਿਰ ਆਪਾਂ ਸਾਂਭ ਕੇ ਇਹਨਾਂ ਨੂੰ ਥੋੜ੍ਹੇ ਥੋੜ੍ਹੇ ਕਰਕੇ ਰੱਖੀ ਜਾਵਾਂਗੇ ਤੇ ਗਰਮੀ ਵਾਲੇ ਕੱਢੀ ਜਾਵਾਂਗੇ ਜੀ ਹੌਲੀ ਹੌਲੀ। ਫੇਰ ਹੀ ਸੈੱਟ ਆਉਂਦੇ ਨੇ ਕੱਪੜੇ ਅਲਮਾਰੀਆਂ 'ਚ। ਠੰਡ ਵਾਲੇ ਕੱਪੜੇ ਤਾਂ ਅਲਮਾਰੀਆਂ 'ਚ ਟਿਕਦੇ ਵੀ ਹੈ ਨਹੀਂ ਜੀ, ਬਹੁਤ ਔਖਾ ਹੋ ਜਾਂਦਾ ਧਰਨੇ। ਕੁੰਡੀਆਂ 'ਤੇ ਵੀ ਨਹੀਂ ਟਿਕਦੇ ਡੇਲੀ ਵੀਅਰ ਵਾਲੇ ਮੋਟੇ ਹੋਣ ਕਰਕੇ। ਹੁਣ ਜ਼ਿਆਦਾ ਮੋਟੇ ਆਪਾਂ ਧੋ ਦਿੱਤੇ ਨੇ ਜੀ, ਕੁਛ ਪਹਿਲਾਂ ਧੋ ਦਿੱਤੇ। ਇਹ ਰਜਾਈ ਦਾ ਗਲਾਫ ਵੀ ਧੋਤਾ ਜੀ, ਰਜਾਈਆਂ ਵੀ ਲਾਹ ਦਿੱਤੀਆਂ ਨੇ ਆਪਾਂ। ਦੂਸਰੀਆਂ ਰਜਾਈਆਂ ਆਪਾਂ ਧੋ ਕੇ ਭਰਾਈਆਂ ਸੀਗੀਆਂ ਜੀ, ਹੁਣ ਥੋੜ੍ਹਾ ਜਿਹਾ ਚਿਰ ਹੋਇਆ, ਮਹੀਨਾ ਕੁ ਹੋ ਗਿਆ ਉਹ। ਨਾ ਉਹਨਾਂ ਦੇ ਉੱਤੇ ਗਲਾਫ ਚੜ੍ਹੇ ਹੋਏ ਨੇ, ਉਹ ਸਲੀਣ ਦੀਆਂ ਨੇ। ਉਹ ਆਪਾਂ ਧੁੱਪ ਲਵਾ ਕੇ ਇਸ ਤਰ੍ਹਾਂ ਹੀ ਰੱਖ ਦਾਂਗੇ। ਇਹ ਸਾਰੇ ਮੋਟੇ ਕੱਪੜੇ ਆਪਾਂ ਰੱਖ ਦਾਂਗੇ, ਲੋਅਰਾਂ ਵੀ ਰੱਖ ਦਾਂਗੇ ਜੀ, ਮੋਟੀਆਂ ਨੇ ਜ਼ਿਆਦਾ, ਹੁਣ ਗਰਮੀ ਆਉਂਦੀ ਹੈ। ਤਿੰਨੇ ਤਾਰਾਂ ਭਰ ਗਈਆਂ ਜੀ ਅੱਜ ਤਾਂ ਕੱਪੜਿਆਂ ਦੀਆਂ। ਹਜੇ ਹੋਰ ਵੀ ਧੋਣ ਦੀ ਸਲਾਹ ਸੀ, ਫਿਰ ਸੁੱਕਣੇ ਪਾਉਣ ਨੂੰ ਜਗ੍ਹਾ ਨਹੀਂ ਸੀਗੀ, ਤਾਂ ਕਰਕੇ ਅੱਜ ਛੱਡ ਦਿੱਤੇ ਨੇ। ਕੱਲ੍ਹ ਨੂੰ ਧੋ ਲਾਂਗੇ ਜੀ ਹੋਰ। ਇਹ ਜਿਹੜੇ ਕੱਲ੍ਹ ਵਾਲੇ ਪਏ ਨੇ ਆਪਣੇ ਧੋਤੇ, ਉਹਨਾਂ ਦੀ ਲਾ ਦਿੰਦੇ ਆ ਜੀ ਤੈਅ, ਫਿਰ ਉਹ ਸੁੱਕ ਜਾਣਗੇ, ਸ਼ਾਮ ਨੂੰ ਉਹਨਾਂ ਦੀ ਲਾਉਣੀ ਹੋਊਗੀ, ਜ਼ਿਆਦਾ ਹੋ ਜਾਂਦੇ ਨੇ। ਇਹ ਕੋਟ ਤੇ ਜੈਕਟਾਂ ਧੋਤੀਆਂ ਸੀਗੀਆਂ ਆਪਾਂ, ਇਹ ਤੈਅ ਲਾ ਕੇ ਰੱਖੀਆਂ ਨੇ। ਮੋਟੇ ਮੋਟੇ ਆਪਾਂ ਅਲੱਗ ਰੱਖ ਲਾਂਗੇ, ਸਾਰੇ ਧਰ ਦਾਂਗੇ ਹੁਣ ਤਾਂ। ਸਵੇਰੇ ਥੋੜ੍ਹੀ ਜਿਹੀ ਠੰਡ ਹੁੰਦੀ ਹੈ ਜੀ, ਸ਼ਾਮ ਨੂੰ ਵੀ ਇੰਨੀ ਹੁੰਦੀ ਨਹੀਂ ਹੈਗੀ, ਦਿਨ ਨੂੰ ਤਾਂ ਗਰਮੀ ਆਉਂਦੀ ਹੈ ਹੁਣ। ਗਰਮੀ ਵਾਲੇ ਪਤਲੇ ਕੱਢੀ ਚੱਲਾਂਗੇ ਜੀ ਹੁਣ ਹੌਲੀ ਹੌਲੀ ਕਰਕੇ। ਇੱਕ ਲਖਤ ਤਾਂ ਸਾਰੇ ਕੰਮ ਬਣਦੇ ਨਹੀਂ ਹੈਗੇ ਜੀ, ਥੋੜ੍ਹੇ ਥੋੜ੍ਹੇ ਕਰਕੇ ਲੋਟ ਆਉਂਦੇ ਨੇ। ਇਹਨਾਂ ਨੂੰ ਸੰਭਾਲੀ ਚੱਲਾਂਗੇ ਤੇ ਉਹ ਕੱਢ ਲਾਂਗੇ ਆਪਾਂ ਹੌਲੀ ਹੌਲੀ, ਅਲਮਾਰੀਆਂ 'ਚ ਸੈੱਟ ਕਰ ਲਾਂਗੇ। ਇਹ ਅਲਮਾਰੀਆਂ 'ਚ ਧੋ ਕੇ ਕੱਢ ਦਾਂਗੇ ਜੀ ਸਾਰੇ, ਗਰਮੀਆਂ ਵਾਲੇ ਸੈੱਟ ਆ ਜਾਣਗੇ ਅਲਮਾਰੀ 'ਚ।
ਹੁਣ ਤਾਂ ਸੂਟ ਵੀ ਮੋਟੇ ਪਾਉਣ ਨੂੰ ਦਿਲ ਨਹੀਂ ਕਰਦਾ ਜੀ, ਬਸ ਲਾਈਨਿੰਗ ਵਾਲੇ ਪੈ ਜਾਂਦੇ ਨੇ। ਇਹ ਥੋੜ੍ਹੇ ਜਿਹੇ ਉਹਨਾਂ ਨੂੰ ਪਤਲੇ ਹੁੰਦੇ ਨੇ। ਸ਼ਾਮ ਨੂੰ ਤਾਂ ਪਤਲਾ ਜਿਹਾ ਸੌਲ ਲੈ ਕੇ ਹੀ ਸਰ ਜਾਂਦਾ, ਕੋਟੀ ਵਗੈਰਾ ਦੀ ਵੀ ਲੋੜ ਨਹੀਂ ਪੈਂਦੀ। ਸਵੇਰੇ ਥੋੜ੍ਹਾ ਜਿਹਾ ਟਾਈਮ ਪਾ ਲੈਂਦੇ ਹਾਂ ਜੀ, ਜਦੋਂ ਧੁੱਪ ਨਿਕਲ ਆਉਂਦੀ ਹੈ ਫਿਰ ਉਹ ਵੀ ਲਾਹੀ ਜਾਂਦੀ ਹੈ ਜੀ ਕੋਟੀ ਤਾਂ। ਲਓ ਜੀ, ਇਹ ਲੱਗ ਗਏ ਤੈਅ ਕੱਪੜੇ ਸਾਰੇ ਅਲੱਗ-ਅਲੱਗ ਰੱਖ ਲਏ ਨੇ ਆਪਾਂ, ਪਾਉਣ ਵਾਲੇ ਅਲੱਗ ਰੱਖ ਲਏ ਤੇ ਧਰਨ ਵਾਲੇ ਅਲੱਗ ਰੱਖ ਲਏ ਜੀ। ਇੱਧਰ ਛੱਡਿਆ ਹੋਇਆ ਸੀਗਾ ਜੀ ਆਪਣਾ ਪਾਣੀ ਲਸਣ 'ਚ। ਇਹ ਬਾਹਰਲੀ ਬਾੜੀ ਰਮਾ ਰਹੇ ਸੀ ਆਪਾਂ, ਬਾਹਰਲੇ ਵਿਹੜੇ 'ਚ ਆ ਜਿਹੜੀ। ਦੋ ਕਿਆਰੀਆਂ ਭਰ ਗਈਆਂ ਪਾਣੀ ਦੀਆਂ, ਤੀਸਰੀ 'ਚ ਛੱਡਿਆ ਹੋਇਆ ਸੀ। ਤੇ ਇੱਧਰ ਇੱਕ ਗੱਠਿਆਂ ਦੀ ਰਹਿੰਦੀ ਹੈ, ਇੱਕ ਕਿਆਰੀ ਗੱਠਿਆਂ ਦੀ ਹੈ ਬਾਹਰੇ। ਇਸ ਵਾਰ ਗੱਠੇ ਵਧੀਆ ਹਜੇ ਚੱਲੇ ਨਹੀਂ ਹੈਗੇ ਜੀ, ਛੋਟੇ ਹੀ ਖੜ੍ਹੇ ਨੇ, ਪਤਾ ਨਹੀਂ ਕੀ ਗੱਲ ਐਤਕੀ। ਲਸਣ ਤਾਂ ਵਧੀਆ ਹੋ ਗਿਆ। ਇਹ ਮੈਂ ਕਿਆਰੀ ਦੇਖਣ ਆਈ ਸੀ ਵੀ ਭਰ ਗਈ ਜਾਂ ਨਹੀਂ, ਤੇ ਮੋਟੇ ਜਿਹੇ ਬੂਝੇ ਖੜ੍ਹੇ ਸੀਗੇ ਜਿਹੜੇ ਕੱਖਾਂ ਦੇ, ਉਹ ਹੱਥ ਨਾਲ ਪੱਟ ਕੇ ਆਪਾਂ ਸਿੱਟ ਦਿੰਦੇ ਹਾਂ। ਵੱਡੇ ਵੱਡੇ ਸੀਗੇ, ਗੁੱਡਣ ਵਾਲੇ ਨੇ ਜੀ ਲਸਣ ਨੂੰ ਤਾਂ ਗੁੱਡਣ ਵਾਲਾ ਆਪਣਾ। ਪਾਣੀ ਦੇ ਲਿਆ ਅੱਜ, ਇੱਕ ਦੋ ਦਿਨਾਂ ਨੂੰ ਗੁੱਡਾਂਗੇ ਫਿਰ। ਤੇ ਇਹ ਵੱਟ ਦੇ ਉੱਤੇ ਖੜ੍ਹੇ ਸੀਗੇ ਜਿਹੜੇ ਕੱਖਾਂ ਦੇ ਬੂਝੇ ਮੋਟੇ, ਉਹ ਪੱਟ ਰਹੀ ਸੀ ਹੱਥ ਨਾਲ ਮੈਂ, ਗਿੱਲੇ ਹੋ ਕੇ ਆਸਾਨੀ ਨਾਲ ਪੱਟੇ ਗਏ ਜੜ੍ਹਾਂ ਉਹਨਾਂ ਦੀਆਂ। ਹੁਣ ਜਿਉਂ-ਜਿਉਂ ਗਰਮੀ ਆਊਗੀ ਕੱਖ ਵੀ ਬਹੁਤ ਛੇਤੀ ਹੋ ਜਾਂਦੇ ਨੇ, ਜਿਵੇਂ ਪਾਣੀ ਲੱਗਦਾ ਉਨੇ ਕੱਖ ਹੋਈ ਜਾਂਦੇ ਨੇ। ਗਰਮੀ ਕਰਕੇ ਪਾਣੀ ਵੀ ਜਲਦੀ ਲਾਉਣਾ ਪੈਂਦਾ ਹੁਣ। ਤੇ ਇਹ ਕਿੰਨੂ ਹੈ ਜੀ ਆਪਣਾ। ਸਿਉਂਕ ਮੈਂ ਦੱਸਦੀ ਹੁੰਦੀ ਹਾਂ ਜੀ, ਆਪਣੇ ਸਿਉਂਕ ਵੱਧ ਹੈ, ਸ਼ਾਇਦ ਉਹਦੇ ਕਰਕੇ ਬੂਟੇ ਸੁੱਕੀ ਜਾਂਦੇ ਨੇ। ਇਹ ਵੀ ਇਸ ਵਾਰ ਖਾਸਾ ਸੁੱਕਿਆ ਪਿਆ ਜੀ, ਹੁਣ ਥੋੜ੍ਹੀਆਂ ਡਾਹਣੀਆਂ ਹਰੀਆਂ ਨੇ, ਅੱਧਾ ਸੁੱਕ ਗਿਆ। ਪਹਿਲਾਂ ਵੀ ਨਾਲ ਹੁੰਦੇ ਜਿਹੜੀਆਂ ਡਾਹਣੀਆਂ ਸੁੱਕਦੀਆਂ ਸੀ ਉਹ ਆਪਾਂ ਕੱਟ ਦਿੰਦੇ ਸੀਗੇ। ਕਿੰਨੂ ਬਹੁਤ ਲੱਗਦੇ ਸੀ ਇਹਨੂੰ। ਜਦੋਂ ਐ ਕੋਈ ਬੂਟਾ ਖਰਾਬ ਹੋ ਜਾਂਦਾ ਜੀ, ਫਿਰ ਮਨ ਬਹੁਤ ਦੁਖੀ ਹੁੰਦਾ ਵੀ ਇੰਨਾ ਫਲ ਲੱਗਦਾ ਸੀ ਇਹਨੂੰ। ਇੱਧਰਲੀ ਸਾਈਡ ਵਾਲਾ ਇੱਕ ਡਾਹਣੀ ਤਾਂ ਸਾਰੀ ਇਹ ਸੁੱਕੀ ਪਈ ਹੈ ਜੀ। ਜਦ ਥੋੜ੍ਹਾ ਰਹਿ ਜਾਂਦਾ, ਸੁੱਕ ਜਾਂਦਾ, ਫਿਰ ਪੱਟਣਾ ਪੈਂਦਾ ਜੀ ਕੋਈ ਵੀ ਬੂਟਾ। ਕਈ ਖਰਾਬ ਹੋ ਗਏ ਬੂਟੇ ਆਪਣੇ।
ਇੱਕ ਚੂਹਿਆਂ ਦੀਆਂ ਖੱਡਾਂ ਸੀਗੀਆਂ ਇੱਥੇ, ਉਹਦੇ ਕਰਕੇ ਪਾਣੀ ਕਈ ਵਾਰੀ ਖੱਡ 'ਚ ਪੈਣ ਲੱਗ ਜਾਂਦਾ, ਫਿਰ ਅੱਗੇ ਕਿਆਰੀ 'ਚ ਛੇਤੀ ਜਾਂਦਾ ਨਹੀਂ ਹੈਗਾ, ਤਾਂ ਕਰਕੇ ਨਿਗਾਹ ਰੱਖਣੀ ਪੈਂਦੀ ਹੈ ਜੀ। ਇਸ ਵਾਰ ਚੂਹੇ ਵੱਧ ਆਏ ਨੇ। ਆਪਣੇ ਨੇੜੇ ਸੂਆ ਹੈਗਾ, ਸੂਆ ਪੱਕੇ ਕਰੇ ਨੇ ਨਾ ਹੁਣ ਸੂਏ, ਉਹਦੇ ਕਰਕੇ ਉੱਥੋਂ ਸਾਰੇ ਸ਼ਾਇਦ ਖੇਤਾਂ ਵੱਲ ਨੂੰ ਹੋ ਗਏ, ਅੱਗੇ ਨਹੀਂ ਹੁੰਦੇ ਸੀ ਇੰਨੇ। ਖੱਡ 'ਚ ਪਾਣੀ ਪੈਣ ਕਰਕੇ ਉੱਥੋਂ ਖਾਰ ਪੈ ਜਾਂਦੀ ਹੈ ਜੀ, ਪਾਣੀ ਉੱਥੋਂ ਹੋਰ ਹੀ ਸਾਈਡ 'ਤੇ ਨਿਕਲ ਜਾਂਦਾ, ਕਿਆਰੀ ਸੁੱਕੀ ਰਹਿ ਜਾਂਦੀ ਹੈ। ਤਾਂ ਕਰਕੇ ਆਪਾਂ ਨੂੰ ਇਹ ਦੇਖ ਕੇ ਕੋਲੇ ਖੜ੍ਹ ਕੇ ਰਮਾਉਣੀਆਂ ਪੈਂਦੀਆਂ ਨੇ ਜੀ। ਘਰ ਵਾਲੀ ਮੋਟਰ ਤੋਂ ਹੀ ਆਪਣਾ ਟੈਂਕੀ 'ਚੋਂ ਪਾਣੀ ਛੱਡਿਆ ਹੋਇਆ, ਹੌਲੀ ਹੌਲੀ ਰਮਦੀਆਂ ਨੇ, ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ। ਇੱਧਰ ਆਪਾਂ ਗੋਹਾ ਚੱਕ ਦਿੱਤਾ ਸੀਗਾ ਜੀ ਬਾੜੀ ਰਮਦੇ ਰਮਦੇ, ਨਾਲੇ ਉਹ ਪਾਥੀਆਂ ਥੱਲਤੀਆਂ ਸੀ ਥੋੜ੍ਹੀਆਂ ਜਿਹੀਆਂ। ਹੁਣ ਆਪਾਂ ਇੱਥੇ ਲਾ ਦਾਂਗੇ ਜੀ ਝਾੜੂ ਮਸ਼ੀਨ ਥੱਲੇ, ਫਿਰ ਟੋਕਾ ਕਰਨਾ ਹੋਊਗਾ ਸ਼ਾਮ ਨੂੰ। ਇਹ ਆਪਾਂ ਇੱਥੋਂ ਝਾੜੂ ਲਾ ਕੇ ਸਾਫ਼ ਕਰਕੇ ਕੂੜਾ ਚੱਕ ਦਾਂਗੇ। ਇੱਥੇ ਤਾਂ ਹਰਾ ਜੀ ਖਿੰਡਿਆ ਹੋਇਆ ਜੀ, ਹੋਰ ਤਾਂ ਕੁਛ ਹੈ ਨਹੀਂ ਕੋਈ ਰੇਤਾ ਵਗੈਰਾ। ਹਰ ਰੋਜ਼ ਆਪਾਂ ਟੋਕਾ ਕਰਦੇ ਹਾਂ, ਤਾਂ ਕਰਕੇ ਖਿੰਡ ਜਾਂਦਾ। 2-3 ਦਿਨ ਹੋ ਗਏ ਸੀ ਇੱਥੇ ਵੀ ਝਾੜੂ ਲਾਏ ਨੂੰ, ਅੱਜ ਲਾਇਆ ਜੀ। ਤੇ ਇੱਕ ਇੱਥੇ ਆਪਣੇ ਅਮਰੂਦ ਖੜਾ, ਉਹਦੇ ਪੱਤੇ ਆ ਜਾਂਦੇ ਨੇ। ਕੋਈ ਰੇਤਾ ਵਗੈਰਾ ਤਾਂ ਇੱਧਰ ਨਹੀਂ ਆਉਂਦਾ ਸਾਈਡ ਤੇ। ਵੱਡਾ ਵਿਹੜਾ ਵੀ ਆਪਣਾ ਝਾੜੂ ਲਾਉਣ ਵਾਲਾ ਜੀ, ਇੱਕ ਦੋ ਦਿਨਾਂ 'ਚ ਉੱਧਰ ਵੀ ਲਾਵਾਂਗੇ। ਇੱਕ ਦਿਨ 'ਚ ਇਕੱਠਾ ਨਹੀਂ ਲੱਗਦਾ ਜੀ ਕਈ ਵਾਰੀ ਇਕੱਲੀ ਤੋਂ, ਫਿਰ 2 ਦਿਨਾਂ 'ਚ ਲਾ ਲੈਂਦੀ ਹੁੰਦੀ ਅੱਧਾ ਅੱਧਾ ਕਰਕੇ। ਜੇ ਝਾੜੂ ਲਾਉਂਦੇ ਹਾਂ ਜੀ, ਸਵੇਰੇ ਹੀ ਲਾਉਣਾ ਪੈਂਦਾ ਅਤੇ ਫਿਰ ਹੋਰ ਕੰਮ ਰਹਿ ਜਾਂਦੇ ਨੇ, ਝਾੜੂ 'ਤੇ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ। ਵੱਡੇ ਵਿਹੜੇ ਵਾਲੇ ਔਖੇ ਆ ਜੀ, ਵਿਹੜਾ ਛੋਟਾ ਚਾਹੀਦਾ ਕਹਿੰਦੇ ਆ। ਵੱਡੇ ਵਿਹੜਿਆਂ 'ਚ ਝਾੜੂ ਲਾਉਣਾ ਔਖਾ, ਸਫਾਈ ਕਰਨੀ ਔਖੀ ਹੈ। ਅਤੇ ਛੋਟੇ ਵਿਹੜੇ ਵਾਲੇ ਕਹਿੰਦੇ ਨੇ ਵੱਡਾ ਵਿਹੜਾ ਚਾਹੀਦਾ, ਛੋਟੇ ਵਿਹੜੇ 'ਚ ਔਖਾ। ਸੱਚੀ ਜੀ ਵੱਡੇ ਵਿਹੜੇ ਦਾ ਤਾਂ ਬਹੁਤ ਔਖਾ ਸਾਫ਼ ਕਰਨਾ, ਗਰਮੀ ਦੇ ਵਿੱਚ ਤਾਂ ਜ਼ਿਆਦਾ ਹੀ ਔਖਾ। ਠੰਡ 'ਚ ਤਾਂ ਹਜੇ ਕਈ ਦਿਨ ਕੱਢ ਵੀ ਜਾਂਦਾ ਜੀ, ਗਰਮੀ 'ਚ ਜਦੋਂ ਅੱਗੇ ਜਾ ਕੇ ਹਨੇਰੀਆਂ ਵਗੈਰਾ ਆਉਂਦੀਆਂ ਨੇ ਉਦੋਂ ਬਹੁਤ ਔਖਾ ਸਾਫ਼ ਕਰਨਾ। ਹਨੇਰੀ ਨਾਲ ਤਾਂ ਫਿਰ ਸਾਰੀ ਖਲਾਰਾ ਖਿੰਡ ਜਾਂਦਾ ਹੈ। ਲਓ ਜੀ, ਇੱਥੇ ਆਪਾਂ ਲਾ ਲਈਏ ਝਾੜੂ। ਸ਼ਾਮ ਨੂੰ ਫਿਰ ਟੋਕਾ ਕਰਨਾ ਜੀ, ਫਿਰ ਖਿੰਡ ਜਾਣਾ।
ਗੋਡੇ ਗੋਡੇ ਹੋ ਕੇ ਜ਼ਿਆਦਾ ਵੱਡੇ ਵਿਹੜੇ 'ਚ ਝਾੜੂ ਨਹੀਂ ਲਾਇਆ ਜਾਂਦਾ ਜੀ, ਲੱਕ ਦੁਖਣ ਲੱਗ ਜਾਂਦਾ ਹੈ। ਸਿੱਧੇ ਖੜ੍ਹ ਕੇ ਤਾਂ ਹਜੇ ਥੋੜ੍ਹਾ ਜਿਹਾ ਲੱਗ ਜਾਂਦਾ ਲੰਬੇ ਝਾੜੂ ਨਾਲ। ਇੱਥੇ ਝਾੜੂ ਲਾਉਣ ਤੋਂ ਬਾਅਦ ਜੀ ਆਪਾਂ ਜਾਵਾਂਗੇ ਮੱਝਾਂ ਵੱਲ। ਸੌਰੀ ਜੀ, ਮੈਂ ਝਾੜੂ ਕਹਿ ਰਹੀ ਹਾਂ, ਇਹ ਰੜਕਾ ਫੇਰ ਰਹੇ ਸੀ ਆਪਾਂ। ਮੱਝਾਂ ਥੱਲੇ ਵੀ ਫੇਰ ਆਵਾਂਗੇ, ਸੁੱਕ ਜੂਗਾ, ਗਿੱਲਾ ਬਹੁਤ ਹੋ ਜਾਂਦਾ ਉਹਨਾਂ ਥੱਲੇ। ਧਾਰਾਂ ਵੇਲੇ ਨੂੰ ਥੋੜ੍ਹਾ ਜਿਹਾ ਸੁੱਕ ਜੂਗਾ। ਇੱਥੇ ਵੀ ਆਪਾਂ ਸਾਫ਼ ਕਰ ਦਿੰਦੇ ਹਾਂ ਜੀ ਰੜਕੇ ਨਾਲ ਹੀ। ਹੁਣ ਤਾਂ ਸੁੱਕ ਜਾਂਦਾ ਜੀ, ਗਰਮੀ ਹੋ ਗਈ, ਠੰਡ 'ਚ ਨਹੀਂ ਸੁੱਕਦਾ ਸੀ। ਇੱਕ ਫਰਸ਼ ਇਹ ਵਧੀਆ ਜੀ, ਜਲਦੀ ਸੁੱਕ ਜਾਂਦਾ। ਰੜਕਾ ਫੇਰਦੀ ਫਿਰ ਤਾਂ ਬਹੁਤ ਛੇਤੀ ਸੁੱਕ ਜਾਂਦਾ। ਇਹ ਆਪਾਂ ਗੋਹਾ ਹਟਾ ਦਾਂਗੇ ਇੱਧਰੋਂ। ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਨੇ ਜੀ, ਸਪੋਰਟ ਕਰਦੇ ਨੇ ਆਪਾਂ ਨੂੰ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣਾ ਪਿਆਰ ਤੇ ਸਾਥ ਇਸੇ ਤਰ੍ਹਾਂ ਬਣਾਈ ਰੱਖਣਾ ਜੀ। ਤੇ ਜਿਹੜੇ ਭੈਣ ਭਰਾ ਨਵੇਂ ਆਏ ਨੇ ਜੀ ਆਪਣੇ ਚੈਨਲ 'ਤੇ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੁਹਾਡੇ ਸਾਥ ਤੇ ਸਪੋਰਟ ਨਾਲ ਹੀ ਆਪਾਂ ਅੱਗੇ ਜਾਵਾਂਗੇ ਜੀ। ਸਪੋਰਟ ਵੱਧ ਤੋਂ ਵੱਧ ਕਰਿਓ। ਗਿੱਲਾ ਸੁੰਬਰਨਾ ਤਾਂ ਥੋੜ੍ਹਾ ਜਿਹਾ ਔਖਾ ਹੁੰਦਾ ਜੀ, ਹੌਲੀ ਹੌਲੀ ਸੁੰਬਰਿਆ ਜਾਂਦਾ। ਤੇ ਉਧਰ ਇੱਕ ਕੱਟੀ ਗਿੱਲਾ ਕਰਕੇ ਰੱਖਦੀ ਹੈ, ਉਹਦੇ ਥੱਲੋਂ ਵੀ ਸੁੰਬਰ ਲਾਂਗੇ ਆਪਾਂ। ਇਹ ਛੋਟੀ ਕਰਕੇ ਹਜੇ ਵੱਧ ਗਿੱਲਾ ਕਰ ਦਿੰਦੀ ਹੈ ਜੀ। ਇੱਕ ਆਪਾਂ ਟਾਕੀ ਖੋਲ੍ਹ ਦਿੰਦੇ ਹਾਂ, ਹਵਾ ਨਾਲ ਫਿਰ ਦਿਨ ਨੂੰ ਫਰਸ਼ ਸਾਰਾ ਸੁੱਕ ਜਾਂਦਾ ਵਧੀਆ। ਅੱਜ ਇਹਦਾ ਮੈਟ ਵੀ ਚੱਕ ਕੇ ਧੋ ਦਿੱਤਾ ਆਪਾਂ ਕੱਟੀ ਦਾ, ਹਜੇ ਨਹੀਂ ਧਰਿਆ ਜੀ। ਇੱਕ ਸਾਈਡ ਗਿੱਲੀ ਸੀ ਉਹਦੀ, ਧੁੱਪੇ ਹੀ ਪਿਆ, ਧਾਰਾਂ ਵੇਲੇ ਜਦੋਂ ਆਵਾਂਗੇ ਆਪਾਂ ਉਦੋਂ ਰੱਖ ਦਾਂਗੇ। ਹੁਣ ਇਹ ਰੜਕਾ ਫੇਰ ਤੋਂ ਸੁੱਕ ਜੂਗਾ ਫਰਸ਼, ਫੇਰ ਰੱਖਾਂਗੇ। ਤਿਲਕਣ ਤੋਂ ਡਰ ਲੱਗਦਾ ਰਹਿੰਦਾ ਜੀ ਛੋਟੀ ਕੱਟੀ ਦਾ। ਪਹਿਲਾਂ ਇੱਕ ਕੱਟੀ ਸਾਡੀ ਤਿਲਕ ਗਈ ਸੀ, 2 ਸਾਲ ਦੀ ਹੋਣ ਵਾਲੀ ਸੀ, ਉਹਦੀਆਂ ਲੱਤਾਂ ਪਿੱਛੇ ਨਿਕਲ ਗਈਆਂ ਸੀ, ਉਹ ਨਹੀਂ ਬਚੀ। 3-4 ਦਿਨਾਂ ਬਾਅਦ ਫਿਰ ਵਿਚਾਰੀ ਪੂਰੀ ਹੋ ਗਈ ਜੀ। 2 ਸਾਲ ਦੀ ਸੀਗੀ, ਪਾਲੀ ਹੋਈ ਕੱਟੀ ਸੀ।